ਬਹੁਤ ਬਹੁਤ ਧੰਨਵਾਦੀ ਨਾਰੰਗਵਾਲ ਨਗਰ ਦੀ ਸਾਰੀ ਸਾਧ ਸੰਗਤ ਮੰਚ ਤੇ ਬੈਠੇ ਆਮਾਦੀ ਪਾਰਟੀ ਦੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਇਹ ਜੋਤ ਜਗਾਈ ਆਮਾਦੀ ਪਾਰਟੀ ਦੀ ਰਾਮਲੀਲਾ ਗਰਾਊਂਡ ਦਿੱਲੀ ਚੋਂ ਇਮਾਨਦਾਰੀ ਦੀ ਇੱਕ ਜੋਤ ਜਗਾਈ ਜਿ ਤੋਂ ਅਸੀਂ ਵੀ ਜੋਤ ਲਈ ਪੰਜਾਬ ਵਾਲਿਆਂ ਨੇ ਤੇ 2022 ਦੇ ਵਿੱਚ ਬਹੁਤ ਪਾਰੀ ਬਹੁਮਤ ਨਾਲ ਤੁਸੀਂ ਆਮ ਆਦਮੀ ਪਾਰਟੀ ਤੋਂ ਨੂੰ ਚੁਣਿਆ ਸੰਜੀਵ अरोड़ा ਜੀ ਮੈਂਬਰ ਰਾਜ ਸਭਾ ਉਹ ਬੈਠੇ ਨੇ ਡੀਸੀ ਸਾਹਿਬ ਸਾਡੇ ਹਿਮਾਂ ਸ਼ੁਜੈਨ ਜੀ ਮੁੰਡੀਆਂ ਸਾਹਿਬ ਮੇਰੇ ਕੈਬਨਟ ਦੇ ਸਾਥੀ ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰਨ ਵਾਲੇ ਔਰ ਤੁਹਾਡੇ ਦੁੱਖ ਸੁੱਖਾਂ ਚ ਹਰ ਵੇਲੇ ਸ਼ਰੀਕ ਰਹਿਣ ਵਾਲੇ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ ਔਰ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਬੈਠਾ ਹੈ ਸਾਡੇ ਪਾਰਟੀ ਦੇ ਬਹੁਤ ਸਾਰੇ ਦਰਜਾ ਬਰ ਦਰਜਾ ਅਹੁਦੇਦਾਰ ਸਹਿਬਾਨ ਸਭ ਤੋਂ ਪਹਿਲਾਂ ਫਤਿਹ ਰਿਸਾਨ ਚ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਦੋਸਤੋ ਕੁਝ ਜ਼ਿਆਦਾ ਬੋਲਣ ਨੂੰ ਰਹਿ ਨਹੀਂ ਗਿਆ ਵੈਸੇ ਤਾਂ ਸਾਰਾ ਕੁਝ ਹੀ ਸਵਾਲਾਂ ਚ ਜਾਂ ਲੋਕਾਂ ਨੇ ਆਪ ਬੋਲ ਕੇ ਦੱਸਤਾ ਕਿਉਂਕਿ ਲੋਕਾਂ ਚ ਇਹ ਕਹਿੰਦੇ ਪਰਮਾਤਮਾ ਵੱਸਦਾ ਤੇ ਤੁਸੀਂ ਮੈਂ ਅਸੀਂ ਕੋਈ ਐ ਸਿਲੈਕਟ ਨਹੀਂ ਕੀਤੇ ਸੀ ਕਿ ਐਨੂੰ ਬੁਲਵਾਉਣਾ ਐਨੂੰ ਬੁਲਵਾਉਣਾ ਜਾਂ ਉਹਨੂੰ ਕੋਈ ਰੱਟਾ ਲਵਾ ਦੋ ਦਨ ਪਹਿਲਾਂ ਵੀ ਐ ਬੋਲਦੀ ਐ ਬੋਲਦੀ ਅੱਜ ਤਾਂ ਮਾਈਕ ਤੁਹਾਨੂੰ ਦੇਤਾ ਤੇ ਜੋ ਬੋਲਣਾ ਬੋਲੋ ਸੋ ਬੜਾ ਅੱਛਾ ਸਾਰਿਆਂ ਨੇ ਸੁਝਾਅ ਵੀ ਦਿੱਤੇ ਨੇ ਨਾਲ ਦੱਸਿਆ ਵੀ ਇਲਾਕੇ ਦਾ ਹਾਲ ਮੈਂ ਇਸ ਇਲਾਕੇ ਨੂੰ ਸਾਰਿਆਂ ਨੂੰ ਜਾਣਨਾ ਇਹ ਮਨਸੂਰਾ ਜੋਧਾ ਕਿਲਾ ਰਾਏਪੁਰ ਅਸੀਂ ਇਹ ਗੁੱਜਰਵਾਲੇ ਸਾਰੇ ਪਿੰਡ ਜਿਹੜੇ ਨੇ ਇਹ ਸੱਜੜਾ ਹਾਂਜੀ ਸਾਰੇ ਪਿੰਡ ਜਿਹੜੇ ਨੇ ਇਹ ਪੜ੍ਹੇ ਲਿਖੇ ਬਿਲਕੁਲ ਸਹੀ ਕਹਿਆ ਸਰਪੰਚ ਸਾਹਿਬ ਨੇ ਪੜ੍ਹੇ ਲਿਖੇ ਅਫਸਰਾਂ ਦੇ ਪਿੰਡ ਨੇ بڑے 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 ਟੂਰਨਾਮੈਂਟ ਇੱਥੇ ਹੁੰਦੇ ਨੇ ਕਲਰਾਏਪੁਰ ਨੂੰ ਤਾਂ ਮਿੰਨੀ 올림픽ਸ ਕਹਿਆ ਜਾਂਦਾ ਸੋ ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਜੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ ਪਰ ਰਾਤ ਨੂੰ ਮੈਂ ਟੀਵੀ ਦੇਖ ਰਿਆ ਸੀ ਉਹ 'ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ ਤੂੰ ਸਾਡੇ ਪਿੰਡ ਹੀ ਰਹਿਣੀ ਆ ਉਹ ਕਹਿੰਦੀ ਮੈਂ ਤਾਂ ਵੇਚੂੰਗੀ ਅਸੀਂ ਕਿਹੜਾ ਅੱਜ ਦੇ ਵੇਚਦੇ ਆ ਬਹੁਤ ਚਿਰ ਦੇ ਵੇਚਦੇ ਆ ਤੇ ਮੈਂ ਖਿਆ ਯਾਰ ਇਦਾਂ ਦੀ ਹਿੰਮਤ ਸਰਪੰਚ ਦੀ ਵੀ ਹਿੰਮਤ ਕਮਾਲ ਐ ਮੂਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਐ ਵੀ ਐ ਕਿਵੇਂ ਹਟ ਜੂ ਤਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ ਇਹ ਪਿੰਡ ਤੁਹਾਡੇ ਜਗਰਾਉਂ ਚ ਪੈਂਦਾ ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ ਮੈਂ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ ਉਹ ਕਹਿੰਦੇ ਜੀ ਐਂ ਕਰਕੇ ਆ ਗੱਲ ਹੋ ਗਈ ਸੀ ਮੈਂ ਹੁਣ ਕੀ ਕਹਿੰਦੀ ਆ ਉਹ ਉਹ ਕਹਿੰਦੀ ਮੈਂ ਤਾਂ ਵੇਚੂ ਮੈਂ ਕਿਹਾ ਮੈਂ ਘੰਟਾ ਖੜ ਜਾ ਬਸ ਬਸ ਫਿਰ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ মিডিਆ ਨਾਲ ਜਿਹੜਾ ਜੀਸੀਬੀ ਆਲਾ ਪੀੜਾ ਪੰਜਾ ਮੈਨੂੰ ਇੱਕਾਂ ਤੇ ਦੇ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ ਉਹ ਤੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ ਕਹਿੰਦਾ ਜੀ ਕੰਮ ਚੱਲ ਪਿਆ 11 11:30 ਵਜੇ ਕਹਿੰਦਾ ਕੰਮ ਨਿਪਟ ਗਿਆ ਤੇ ਉਹ ਜੇਲ੍ਹ ਚਲੇ ਗਏ ਘਰ ਟੈ ਗਿਆ ਅਗਲੇ ਦਿਨ ਕਹਿੰਦਾ ਸੀਤਾ ਜੀ ਗੁਰਦੁਆਰਾ ਸਾਹਿਬ ਚ ਅਰਦਾਸ ਕਰਾ ਕੇ ਲੱਡੂ ਵੰਡੇ ਆਇ। ਇੱਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ ਸੁਇਸ ਪਿੰਡ ਦਾ ਐ ਇਸ ਪਿੰਡ ਨੇ ਪਹਿਲਾ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆ ਆ ਚੀਜ਼ ਜਿਹੜੀ ਐ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਐ ਨਸ਼ਾ ਰੰਦਾ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੇਸੀ ਵੀ ਬੇਲੀ ਹੋਣੀ ਪੰਜਾਬ 'ਚ ਅੱਜ ਵੀ ਬਲੈਕ ਚ ਚੱਲ ਰਿਹਾ ਕੰਮ ਹੈ ਵੀ ਜੇਸੀ ਵੀਆ ਲੈ ਲਓ ਮੈਂ ਤੁਹਾਨੂੰ ਹਜੇ ਬਹੁਤ ਘਟਾਉਣੇ ਪਏ ਨੇ ਕੰਮ ਵਧੀਆ ਐ ਇਹ ਹੈ ਤੇ ਕਈਆਂ ਤਾਂ ਹਜੇ ਵੱਡੇ ਪਏ ਨੇ ਜਿਨ੍ਹਾਂ ਭੈਣ ਨੇ ਕਿਹਾ ਉਹਨਾਂ ਨੇ ਮਕਰਾਨੇ ਵਾਲਾ ਪੱਥਰ ਲਾਇਆ ਹੋਇਆ ਉਹਦੇ ਵਾਸਤੇ ਜੀਸੀਬੀਆਂ ਵੀ ਸਾਨੂੰ 19-22 ਦੀਆਂ ਚਾਬੀਆਂ ਨਾਲ ਨਾ ਨਤ ਕਸਣੇ ਪੈ ਰਹੇ ਨੇ ਕਿ ਤੇ ਪੰਜਾ ਹੀ ਨਾ ਟੁੱਟ ਜੇ ਐਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ ਲੋਕਾਂ ਦੇ 70 ਵਿਛਾ ਕੇ ਆਬ ਦੇ ਕਰੇ ਪੱਥਰ ਲਾਇਏ ਨੇ 70 ਵਿਛਾ ਕੇ ਸੋ ਇੱਕ ਚੱਲੂਗਾ ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ ਉਹਨਾਂ ਚਿਰ ਅਸੀਂ ਛੱਡਣਾ ਨਹੀਂ ਮੈਨੂੰ ਦੁਬਾਰੇ ਬੁਲਾ ਲਿਓ ਮੈਂ ਦੁਬਾਰੇ ਆਜੂ ਨਾਰਿੰਗਵਾਲ ਚ ਜੇ ਕੋਈ ਥੋੜਿਆ ਸਿਰ ਚੱਕਦਾ ਹੈ ਦੇਖੋ ਸੱਪ ਜਿਹੜਾ ਆਪਾਂ ਖੇਤਾਂ 'ਆਂ ਰੋਜ ਸੱਪਾਂ ਨਾਲ ਬਾਪਿੰਦਾ ਪੂਛ ਵਾਲੇ ਪਾਸਿਓਂ ਮਰਦਾ ਜਾਂ ਸਿਰ ਵਾਲੇ ਪਾਸਿਓਂ ਮਰਦਾ ਪੂਛ ਵਾਲੇ ਪਾਸੇ ਮਾਰੋਂਗੇ ਉਹ ਚੱਕ ਕੇ ਫਾਂਡ ਖੜ ਜੂਗਾ ਹੋਰ ਪੁੱਤਰ ਜਾਂਦਾ ਉਹ ਠੀਕ ਹੈ ਨਾ ਇੱਕ ਸਿਰ ਤੇ ਮਾਰੀਏ ਮੁੜ ਕੇ ਬਸ ਥੋੜਾ ਜਿਹਾ ਪੂਛ ਜੀ ਤਹਲਾਈ ਜਾਂਦਾ ਰਹਿੰਦਾ ਉਹਨੂੰ ਕਹਿੰਦੇ ਬਿਸ਼ਕੋਲਦਾ ਬਿਸ਼ਕੋਲਦਾ ਉਹ ਐ ਜੇ ਕਰੀਏ ਬਾ ਮੁੜ ਕੇ ਬਸ ਉਹ ਤੋਂ ਬਾਅਦ ਟੋਆ ਪਟ ਕੇ ਪਤਲੇ ਦੱਬ ਦਿੰਨੇ ਆ ਭਾਈ ਵਾਏ ਬੁਲਕਾ ਵਾਏ ਠੀਕ ਹੈ ਨਾ ਇਹ ਸਿਰ ਵਾਲੇ ਪਾਸਿਓਂ ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ ਚੋਰੀ ਦੇ ਪੁੱਤ ਕਿਤੇ ਗੱਭਰੂ ਨਹੀਂ ਹੁੰਦੇ ਪਾਪ ਦੀ ਕਮਾਈ ਨਾਲ ਕੋਈ ਨਹੀਂ ਇੱਥੇ ਵੱਡਾ ਹੋਇਆ ਜੀ ਸਾਡੇ ਗੁਰਬਾਣੀ 'ਚ ਨਿਤੋਂ ਆਉਂਦਾ ਸਾਡੇ ਤਾਂ ਅਸੀਂ ਤਾਂ ਗੁਰਬਾਣ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਦੇ ਆਂ ਗੁਰਦੁਆਰਾ ਸਾਹਿਬ 'ਚੋਂ ਆਉਂਦਾ ਹਰ ਰੋਜ਼ ਸੰਦੇਸ਼ੇ ਦਿੱਤੇ ਜਾਂਦੇ ਨੇ ਸੋ ਇਸ ਕਰਕੇ ਆਪਾਂ ਦਸਾਂ ਨਾ ਆਉਂਦੀ ਕਮਾਈ ਕਰਨ ਵਾਲੇ ਬੰਦੇ ਆ ਸਾਡੇ ਗੁਰੂਆਂ ਨੇ ਕਿਰਤ ਕਰੋ ਵੰਡ ਛਕੋ ਨਾਮ ਜਪੋਦਾ ਸਾਨੂੰ ਹੋਕਾ ਦਿੱਤਾ ਅਸੀਂ ਕਿਰਤ ਕਮਾਈਆਂ ਕਰਨ ਵਾਲੇ ਬੰਦਿਆਂ ਝੋਟੇ ਤੇ ਸਰ ਵਰਗੀ ਸਾਡੀ ਧਰਤੀ ਹੈ ਪੰਜਾਬ ਚ ਆ ਕੇ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ ਪੰਜਾਬ ਦੀ ਧਰਤੀ ਹੈ ਜੇ ਜਾਨਵਰ ਵੀ ਭੁੱਖਾ ਨਹੀਂ ਰਹਿ ਸਕਦਾ ਕੋਈ ਜਨੌਰ ਭੁੱਖਾ ਨਹੀਂ ਰਹਿ ਸਕਦਾ ਇਹ ਜੀ ਧਰਤੀ ਸਾਡੀ ਹੈ ਪਰ ਕਲੰਕ ਲਾ ਗਈਆਂ ਪੁਰਾਣੀਆਂ ਸਰਕਾਰਾਂ ਕੀ ਕਰੀਏ ਹੁਣ ਜਿਸ ਤਰ੍ਹਾਂ ਅਕ ਬੋਲਦੇ ਆ ਕਿਹਾ ਗਿਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਪੰਜਾ ਹੀ ਦਿਖਦਾ ਸੀ ਉਹ ਦੱਬ ਦਿਓ ਜਾਂ ਤੱਕੜੀ ਪੰਜਾ ਦੱਬੀ ਜਾਓ ਬਸ ਦੱਬੀ ਜਾਓ ਹੋਰ ਕੋਈ ਹੈ ਨਹੀਂ ਸੀ ਹੁਣ ਤੀਜੀ ਆਪਸ਼ਨ ਆ ਗਈ ਤੇ ਤੁਸੀਂ ਉਹ ਵੀ ਦੱਬਤੀ ਤੇ ਹੁਣ ਵੀ ਅਸੀਂ ਨਾ ਕੀਤਾ ਕੁਛ ਤਾਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਕਹਿਣਗੀਆਂ ਵੀ ਭਾਈ ਤੁਹਾਡੇ ਕੋਲੇ ਟਾਈਮ ਸੀ ਸਾਰਾ ਕੁਝ ਤੁਹਾਡੇ ਹੱਥ ਚ ਸੀ ਤਾਂ ਤੁਸੀਂ ਕਿਉਂ ਨਹੀਂ ਕੀਤਾ ਫਿਰ ਸੋ ਸਾਨੂੰ ਨਕਸ਼ਾ ਬਣਾਉਣ ਨੂੰ ਲੱਗ ਗਿਆ 2.5 ਸਾਲ ਪਰ ਹੁਣ ਨਕਸ਼ਾ ਹੈ ਸਰ ਨਕਸ਼ਾ ਬਣਾਉਣ ਨੂੰ ਟਾਈਮ ਲੱਗਦਾ ਹੈ ਨਾ ਬਿਲਡਿੰਗ ਬਣਾਉਣ ਨੂੰ ਥੋੜੀ ਟਾਈਮ ਲੱਗਦਾ ਹੈ ਉਹ ਤਾਂ ਜਦੋਂ ਪਤਾ ਹੀ ਹੈ ਵੀ 12x12 ਦਾ ਆ ਕਮਰਾ ਬਣਾਉਣਾ ਹੈ। ਇਹ ਕਮਰੇ ਦੇ ਵਿੱਚੋਂ ਇੱਥੇ ਬਾਥਰੂਮ ਕੱਢਣਾ ਹੈ, ਆ ਰਸੋਈ ਆ, ਆ ਹਾਲ ਹੈ। ਉਹ ਤਾਂ ਬਸ ਬਾਅਦ ਚ ਮਿਸਤਰੀ ਨੇ ਤਿੰਨ ਇੱਕ ਦਾ ਮਸਾਲਾ ਆ ਜਾਂ ਦੋ ਇੱਕ ਦਾ ਮਸਾਲਾ ਪਾ ਕੀ ਬਸ ਚਿੰਨੀ ਹੁੰਦੀ ਹੈ ਨਾ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਸੋ ਬਣ ਗਏ ਨਕਸ਼ੇ। ਬਿਲਕੁਲ ਮੈਂ ਇਹੀ ਗੱਲਾਂ ਪਹਿਲਾਂ ਸੀੜੀਆਂ ਕੈਸਟਾਂ ਚ ਜਿਵੇਂ ਭੈਣ ਨੇ ਕਿਹਾ ਮਾ ਆਪਣੇ ਸੀਰੀਅਲਾਂ ਚ ਵੀ ਇਹੀ ਕਹਿੰਦਾ ਰਿਹਾ ਵੀ ਭਾਈ ਇਹ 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 ਜਿਹੜੇ ਇੱਕ ਸਮਾਜਿਕ ਲਾਮਤਾਂ ਨੇ ਇਹਨਾਂ ਨੂੰ ਦੂਰ ਕਰੀਏ। ਚਲੋ ਹੁਣ ਮੌਕਾ ਮਿਲ ਗਿਆ ਤੁਸੀਂ ਮੈਨੂੰ ਐਡੇ ਵੱਡੇ ਅਹੁਦੇ ਤੇ ਦੇਤਾ ਨਹੀਂ ਤਾਂ ਮੈਂ ਮੇਰੀ ਤਾਂ ਕੀ ਔਕਾਤ ਹੈ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਮੌਕਾ ਦਿੱਤਾ ਵੀ ਭਾਈ ਦੇਖ ਲੋ ਯਾਰ ਪੰਜਾਬ ਨੂੰ ਕਿਵੇਂ ਠੀਕ ਕਰ ਸਕਦੇ ਆ ਤਾਂ ਅਸੀਂ ਕਰ ਰਹੇ ਆ ਉਹਨਾਂ ਦੀ ਗਵਾਹੀ ਚ ਕਰ ਰਹੇ ਆ ਕੋਈ ਲੋੜ ਪੈਂਦੀ ਆ ਦੂਰਦਰਸ਼ਕ ਕੋਈ ਡਾਇਰੈਕਸ਼ਨ ਵੀ ਪੁੱਛ ਲੈਂਦੇ ਆ ਕਿਉਂਕਿ 10 ਸਾਲ ਤੋਂ ਦਿੱਲੀ ਦੇ ਮੁੱਖ ਮੰਤਰੀ ਰਹੇ ਫਿਰ ਉਦੋਂ ਪਹਿਲਾਂ ਆਈਆਰਐਸ ਅਫਸਰ ਇਨਕਮ ਟੈਕਸ ਕਮਿਸ਼ਨਰ ਦੇ ਅਹੁਦੇ ਤੇ ਇਨਕਮ ਟੈਕਸ ਕਮਿਸ਼ਨ ਹਸਾਰ ਜ਼ਿਲ੍ਹੇ ਚ ਇਹਨਾਂ ਦਾ ਪਿੰਡ ਪੈਂਦਾ ਹੈ ਹਰਿਆਣੇ ਤੋਂ ਉਸ ਇਲਾਕੇ ਦੇ 40 50 ਕਿਲੋਮੀਟਰ ਦੇ ਏਰੀਏ ਚੋਂ ਇੱਕੋ ਹੀ ਬੰਦਾ ਸੀ ਜਿਹੜਾ ਮਤਲਬ IIT ਵਾਸਤੇ ਸਿਲੈਕਟ ਹੋਇਆ ਸੀ IIT ਖੜਗਪੁਰ ਸੋ ਉੱਥੋਂ ਇੰਜੀਨੀਅਰਿੰਗ ਕਰਕੇ ਫਿਰ IAS ਦਾ بڑے بڑے ਲਿਖੇ ਬੰਦੇ ਆ ਹੈਨਾ ਤੇ ਹੁਣ ਇਹਨਾਂ ਨੂੰ ਆਪਾਂ ਜਿੰਨਾ ਮਗਰ ਫਿਰਦੇ ਰਹੇ ਆ ਉਹਨੂੰ ਪਤਾ ਕੱਖ ਨਹੀਂ ਹੈਨਾ ਅਨਪੜ ਬੰਦੇ ਉਹ ਜਿਹੜੇ ਅਕਾਲੀ ਦਾ ਨਾਲੇ ਲਾ ਲੋ ਕਾਂਗਰਸ ਵਾਲੇ ਕੁਝ ਨਹੀਂ ਉਹਨਾਂ ਨੂੰ ਪਤਾ ਅਨਾ ਬਸ ਸਿੱਧਾ ਹੀ ਆ ਬਾਕੀ ਜੀ ਸੁਖਵੀਰ ਬਾਦਲ ਨੂੰ ਅਧਿਕਾਰ ਨੇ ਬਸ ਤੁਸੀਂ ਜਕਾਰਾ ਬੁਲਾ ਦੋ ਇੱਕ ਵਾਰੀ ਬੋਲੇ ਹੋ ਨਿਆ ਦੀ ਵਾਅਿ ਕੀ ਬਸ ਦੇਖੋ ਪਰ ਟੱਕੜੀ ਕਾ ਦੀ ਟੱਕੜੀ ਜਿਹੜੀ ਟੱਕੜੀ ਚਿੱਟਾ ਟੋਲੀ ਗਈ ਜਿਹੜੀ ਜਿਹੜੀ ਟੱਕੜੀ ਨੂੰ ਬਾਬੇ ਨਾਨਕ ਦੀ ਟੱਕੜੀ ਸਮਝ ਕੇ ਵੋਟਾਂ ਪਾਈ ਗਏ ਉਹ ਸੇ ਬਾਬੇ ਨਾਨਕ ਦੀ ਬਾਣੀ ਉਹਨਾਂ ਨੇ ਰੋੜਤੀ ਤੇ ਅੱਜ ਫਿਰ ਆਪ ਕਿੱਥੇ ਨੇ ਮੈਨੂੰ ਇਹ ਦੱਸ ਦੋ ਫਿਰ ਤਾਂ ਹੁਣ ਰੱਬ 'ਚ ਯਕੀਨ ਹੈਗਾ ਨਾ ਹੁਣ ਕਿ ਹੈਗਾ ਭਾਈ ਪ੍ਰਮਾਤਮਾ ਅੱਜ ਆਪ ਕਿੱਥੇ ਨੇ ਅਜਾਬ ਕਿਤੇ ਨਹੀਂ ਲੱਭ ਰਹੇ ਸੋ ਐਂ ਕਾਹੀ ਹਾਲ ਕਾਂਗਰਸ ਦਾ ਉਹਨਾਂ ਨੇ ਵੀ ਘਟ ਨਹੀਂ ਕੀਤੀ ਉਹਨਾਂ ਨੇ ਰਿਸ਼ਵਤ ਪੈਦਾ ਕੀਤੀ ਇਹਨਾਂ ਨੇ ਵਧਾਈ ਇਹਨਾਂ ਨੇ ਨਸ਼ੇ ਪੈਦਾ ਕੀਤੇ ਉਹਨਾਂ ਨੇ ਵਧਾਏ ਐ ਇੱਕ ਦੂਜੇ ਦੇ ਪੂਰਕ ਬਣ ਕੇ ਚੱਲਦੇ ਰਹੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਬਣੀ ਪਾਰਟੀ ਜੁਆਇਨ ਕਰੋ ਉਹ ਤੁਹਾਡਾ ਮਨ ਹੈ ਡੈਮੋਕ੍ਰੇਸੀ ਹੈ ਪਰ ਇਸ ਮਹਿੰਮ ਨੂੰ ਇੱਕ ਪੰਜਾਬ ਦੀ ਮਹਿਮ ਮੰਨ ਕੇ ਪਾਰਟੀ ਪੱਦਰ ਤੋਂ ਉੱਪਰ ਦੀ ਮਹਿਮ ਮੰਨ ਕੇ ਸਾਥ ਦੇ ਦਿਓ ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਹੈ ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ ਜਦੋਂ ਆਪਣੇ ਕੋਈ ਰੱਬ ਨਾ ਕਰੇ ਕਣਕਾਂ ਨੂੰ ਅੱਗ ਲੱਗ ਜਾਂਦੀ ਹੈ ਅਪ੍ਰੈਲ ਚ ਅੱਗ ਭਾਵੇਂ 100 ਕਿੱਲਾ ਦੂਰ ਹੋਵੇ ਪਰ ਆਪਾਂ ਆਪ ਪਾਣੀ ਦੀਆਂ ਬਾਲਟੀਆਂ ਲੈ ਕੇ ਟਰੈਕਟਰ ਲੈ ਕੇ ਤਵੀਆਂ ਪਾ ਕੇ ਜਾ ਕਈਆਂ ਲੈ ਕੇ ਵੀ ਮਿੱਟੀ ਪਾ ਦਾਂਗੇ ਅੱਪਾ ਕਿਉਂ ਜਾਣਦੇ ਆ ਅੱਗ ਤਾਂ 100 ਕਿਲਾ ਦੂਰ ਐ ਕਿਉਂਕਿ ਅਪਨੇ ਨੂੰ ਪਤਾ ਹੁੰਦਾ ਜੇ ਨਾ ਬੁਝਾਈ ਇਹ ਸਾਡੇ ਵਾਲੀ ਕਣਕ ਤੱਕ ਆ ਜਾਊਗੀ ਇਹ ਸਾਡੇ ਖੇਤ ਵੀ ਆ ਜਾਊਗੀ ਸੋ ਇਸ ਕਰਕੇ ਹੁਣੇ ਜਿੱਥੇ ਮੌਕਾ ਮਿਲਦਾ ਥੋੜੀ ਜੀ ਅੱਗ ਲੱਗਦੀ ਆ ਉੱਤੇ ਮਿੱਟੀ ਪਾ ਦਿਓ ਉੱਤੇ ਪਾਣੀ ਪਾ ਦਿਓ ਉਹਨੂੰ ਬੁਝਾ ਦਿਓ ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਨੇ ਕਿੱਧਰ ਦੀ ਜਾ ਕੇ ਕਿੱਧਰ ਜਾ ਕੇ ਥੋੜੇ ਘਰੀ ਆ ਸਕਦੀ ਐ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ ਵੋਟਾਂ ਵੇਲੇ ਤੁਹਾਡਾ ਹੱਕ ਐ ਤੁਹਾਡਾ ਡੈਮੋਕਰੈਟਿਕ ਰਾਈਟ ਐ ਜਿਹੜਾ ਚੰਗਾ ਲੱਗਦਾ ਹਰੇਕ ਪਾਰਟੀ ਆਪਣਾ ਪ੍ਰੋਗਰਾਮ ਦਿੰਦੀ ਹੈ ਤੁਸੀਂ ਜਿਹੜਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਨਾਲ ਹੋ ਜਿਓ ਠੀਕ ਹੈ ਬਸ ਉਹਨਾਂ ਦਾ ਪ੍ਰੋਗਰਾਮ ਹੈ ਹੀ ਨਹੀਂ ਅਜੇ ਤੱਕ ਤਾਂ ਕੋਈ ਉਹਦਾ ਬਸ ਐਂ ਐਂ ਉਡੀਕੀ ਜਾਂਦੇ ਨੇ ਵੀ ਸਾਡੀ ਵਾਰ ਹੀ ਆਊਗੀ ਤੇ ਵਾਰ ਹੀ ਹੁਣ ਐ ਥੋੜੀ ਆਉਂਦੀ ਹੈ ਠੀਕ ਹੈ ਨਾ ਆ ਪਾਣੀ ਦਾ ਝਗੜਾ ਪਿਆ ਕੋਈ ਨਹੀਂ ਆਇਆ ਮੇਰੇ ਕੋਲੇ ਉੱਥੇ ਮੈਂ ਇਕੱਲਾ ਹੀ ਗਿਆ ਨੰਗਲ ਮੈਂ ਕਿਹਾ ਫੇ ਵੱਡੋ ਨਾਕਾ ਕਿਹੜਾ ਬਣਦਾ ਆਓ ਫਿਰ ਕਿਹੜਾ ਪਾਣੀ ਸਾਡਾ ਲੈ ਕੇ ਜਾਂਦਾ ਉਹ ਪਾਣੀ ਦਾ ਵੀ ਜਿਹੜਾ ਬਚਾ ਕਰਾਂਗੇ ਜਵਾਨੀ ਦਾ ਵੀ ਬਚਾ ਕਰਾਂਗੇ ਰੋਜ਼ਗਾਰ ਵੀ ਦੇਵਾਂਗੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਸਰਕਾਰੀ ਨੌਕਰੀਆਂ ਦੇ ਕੇ ਜਨਾਬ 1 ਰੁਪਿਆ ਨਹੀਂ ਲਿਆ 1 ਰੁਪਿਆ ਨਹੀਂ ਕਿਸੇ ਤੋਂ ਲਿਆ 1 ਰੁਪਿਆ ਕੋਈ ਕਹੇ ਦੇ ਵੀ ਮੈਂ ਤੁਹਾਨੂੰ 1 ਰੁਪਿਆ ਮੰਗ ਲਿਆ ਜਾਂ ਕੋਈ ਕਹੇ ਦੇ ਵੀ ਸ਼ਪਾਰਸ਼ ਲਾਉਣੀ ਪੈਗੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਸਾਡਾ ਐਮਐਲਏ ਸੀਗਾ ਅਸੀਂ 442 ਨੌਕਰੀਆਂ ਦੇਣੀਆਂ ਸੀ ਕਿਸੇ ਡਿਪਾਰਟਮੈਂਟ ਚ ਸਾਡੇ ਐਮਐਲਏ ਨੇ ਮੈਨੂੰ ਫੋਨ ਕੀਤਾ ਕਹਿੰਦਾ ਜੀ ਆਪਣਾ ਇੱਕ ਵਲੰਟੀਅਰ ਆਇਆ ਮੈਂ ਕਿਹਾ ਅੱਛਾ ਜੀ ਜਮਈ ਆਪਣੇ ਬੰਦਾ ਹੈ ਮੈਂ ਕਿਹਾ ਅੱਛਾ ਜੀ ਕਹਿੰਦਾ ਪੰਜ ਨੰਬਰਾਂ ਤੇ ਰਹਿ ਗਿਆ ਮੈਂ ਕਿਹਾ ਅੱਛਾ ਕਿਵੇਂ ਕਰਨਾ ਹੈ ਕਹਿੰਦਾ ਜੀ ਫਿਰ ਕਰੋ ਕੁਝ ਤਾਂ ਕਰੋ ਆਪਣੇ ਜਮਈ ਆਪਣਾ ਤਾਂ ਮੈਂ ਕਿਹਾ ਵੀ ਪੰਜ ਨੰਬਰਾਂ ਤੇ ਰਹਿ ਗਿਆ ਵੀ 443 ਤਾਂ ਆਪਾਂ ਪੋਸਟਾਂ ਕ੍ਰੀਏਟ ਨਹੀਂ ਕਰ ਸਕਦੇ 442 ਨੇ ਕਹਿੰਦਾ ਜੀ ਫਿਰ ਕਰੋ ਕੁਝ ਤਾਂ ਆਪਾਂ ਲਈ ਬਹੁਤ ਆਪਣਾ ਹੈ ਮੈਂ ਕਿਹਾ ਵੀ ਕੀ ਕਰੀਏ ਦੱਸ ਤਾਂ ਦੇ ਕਹਣਾ ਵੀ ਇੱਕ ਨੂੰ ਕੱਢ ਦੋ ਵਿੱਚੋਂ ਇੱਕ ਦਿਨ ਵਿੱਚੋਂ ਕੱਢ ਦੋ ਬਿਆਲੀ ਚ ਲੈ ਲਓ ਮੈਂ ਕਹਿੰਦਾ ਮੈਂ ਠੀਕ ਐ ਤੂੰ ਕਹਿੰਨਾ ਮੈਂ ਕੱਢ ਦਿੰਨਾ ਇੱਕ ਨੂੰ ਪਰ ਮੈਨੂੰ ਇਹ ਦੱਸ ਦੇ ਪਹਿਲਾਂ ਵੀ ਜਿਹੜੇ ਨੂੰ ਕੱਢੂਗਾ ਆ ਤਾਂ ਜਿਹੜੇ ਜਿੱਨੂੰ ਪਾਵਾਂਗੇ ਉਹ ਤਾਂ ਜਮੀਂ ਆਪਣਾ ਹੈ ਜਿਹੜੇ ਨੂੰ ਕੱਢਾਂਗੇ ਉਹ ਕੀ ਦਾ ਫਿਰ ਉਹ ਵੀ ਆਪਣੇ ਆ ਯਾਰ ਉਹ ਵੀ ਆਪਣੇ ਪੰਜਾਬ ਦੇ ਹੀ ਐ ਉਹ ਵੀ ਕਿਸੇ ਮਾਂ ਦਾ ਪੁੱਤ ਐ ਕੀ ਪਤਾ ਉਹਨੂੰ ਨੌਕਰੀ ਮਿਲ ਕੇ ਉਹਨੇ ਭੈਣ ਦਾ ਵਿਆਹ ਕਰ ਦੇਣਾ ਹੋਵੇ ਜਾਂ ਉਹਦੀ ਕਬੀਲਦਾਰੀ ਲੀ ਤੇ ਚੜ ਜਾਏ ਕੀ ਪਤਾ ਉਹਦੇ ਘਰ ਦੇ ਹਾਲਾਤ ਕੀ ਹੋਣਗੇ ਮੈਂ ਕਹ ਵੀ ਆਪਣੇ ਵਾਲੇ ਨੂੰ ਕਹਿ ਦੇ ਆਪਣੇ ਵਾਲੇ ਨੂੰ ਕਹਿ ਦੇ ਅਗਲੀ ਵਾਰ 5 ਨੰਬਰ ਵੱਧ ਲੈ ਕੇ ਆ ਜਾ ਅਗਲੀ ਵਾਰ ਅਗਲੀ ਵਾਰ ਦੇ ਦਾਂਗੇ ਨੌਕਰੀ ਕਿਹੜੀ ਗੱਲ ਐ ਸੋ ਵੀਰੋ ਕੋਈ ਪਤਾ ਨਹੀਂ ਕੀਦਾ ਕਿੱਥੇ ਪਲਾ ਕਰ ਪਲਾ ਕਿਤੇ ਹੋਰ ਕਰਦੇ ਆ ਹੋ ਜਾਂਦਾ ਕਿਤੇ ਹੋਰ ਐ ਦੁਆਵਾਂ ਮਿਲਦੀਆਂ ਪ੍ਰਮਾਤਮਾ ਨੂੰ ਵੱਲੋਂ ਔਰ ਗਰੀਬਾਂ ਨੂੰ ਦੇ ਹੱਕ ਨਾ ਖੋ ਉਹਨਾਂ ਨੂੰ ਕੋਈ ਚੁੱਲ੍ਹੇ ਬਲਦੇ ਰਹਿਣ ਰੋਜ਼ਗਾਰ ਮਿਲ ਜੇ ਦੁਆਵਾਂ ਨਿਕਲਦੀਆਂ ਮਾਵਾਂ ਦੇ ਮੂੰਹਾਂ ਚੋਂ ਮਾਂ ਦਾ ਆਸ਼ੀਰਵਾਦ ਭੈਣ ਦੀ ਦੁਆ ਜਿੱਗ ਤੇ ਮਿਲ ਜੇ ਦੁਨੀਆ ਦੇ ਵਿੱਚ ਕਹਿੰਦੇ ਵੀ ਇਸ ਤੋਂ ਵੱਡਾ ਕੋਈ ਆਸ਼ੀਰਵਾਦ ਨਹੀਂ ਹੈਗਾ ਦੁਨੀਆ 'ਚ ਕੋਈ ਮદાન ਬੰਦਾ ਹਾਰ ਨਹੀਂ ਸਕਦਾ ਜੇ ਮਾਵਾਂ ਤੇ ਭੈਣਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ ਮਿਲ ਜੇ ਇਨੀ ਪਾਰੀ ਗਿਣਤੀ ਚ ਅੱਜ ਮਾਵਾਂ ਆਈਆਂ ਅੱਜ ਇਨੀ ਪਾਰੀ ਗਿਣਤੀ ਤੁਸੀਂ ਆਈਆਂ ਕੰਮ ਛੱਡ ਕੇ ਗਰਮੀ ਦੇ ਵਿੱਚ ਮੇਰਾ ਲੱਖ ਲੱਖ ਤੁਹਾਨੂੰ ਸਲਾਮ ਹੈ ਮੇਰੀ ਮਾਂ ਨੂੰ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ ਭਗਵੰਤ ਮਾਨ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ ਉਹ ਪਿੰਡ ਰਹਿੰਦੀ ਐ ਉਹ ਕਹਿੰਦੀ ਵੀ ਹੋਗੇ ਹੋਣੇ ਭਾਈ ਮੈਨੂੰ ਲੱਗਦਾ 40-42 ਦਿਨ ਕਹਿੰਦੇ ਲੈ 40-42 ਦਿਨ ਤਾਂ ਤੈਨੂੰ ਮਿਲੇ ਨੂੰ ਹੋਗੇ 40-42 ਦਿਨ ਤਾਂ ਤੈਨੂੰ ਨਹੀਂ ਮਿਲਿਆ ਫੇਰ ਕੀ ਕਹਿਣਾ ਚਾਹੇਗੀ ਮੇਰੀ ਮਾਂ ਕਹਿੰਦੀ ਕੋਈ ਗੱਲ ਨਹੀਂ ਟੈਲੀਵਿਜ਼ਨ ਤੇ ਦੇਖ ਲੈਣੀ ਐ ਮਿਲਦਾ ਤਾਂ ਰੋਜ਼ ਮਾਮਾ ਨੂੰ ਹੀ ਐ ਕਦੇ ਨਰੇਗਾ ਵਾਲੀਆਂ ਕੋਲੇ ਖੜਾ ਹੁੰਦਾ ਕਦੇ ਕਿਸੇ ਕੋਲੇ ਖੜਾ ਹੁੰਦਾ ਕਦੇ ਕਿਸੇ ਕੋਲੇ ਮੈਂ ਤਾਂ ਜਨਮ ਦਿਨ ਵਾਲੀਆਂ ਰੋਜ਼ ਮਾਮਾ ਚ ਹੀ ਰਹਿੰਦਾ ਸੋ मां ਜਿਹੜੀ ਆ ਉਹ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੋ ਸਕਦਾ ਪਰ मां ਦਾ ਕਾਲਜਾ ਉਦੋਂ ਫਟਦਾ ਜਦੋਂ ਪੁੱਤ ਪੱਤੀ ਜਾਂ ਫਿਰ ਕੋਈ ਘਰ ਦਾ ਮੈਂਬਰ ਨਸ਼ੇ 'ਚ ਪੈ ਜਾਏ ਐਸੇ ਨ ਅਲਾਮਤ 'ਚ ਪੈ ਜਾਏ ਕਿ ਚੁੱਲ੍ਹੇ ਨੂੰ ਖਤਰਾ ਹੋ ਜਾਏ ਸਾਨੂੰ ਤਾਂ ਮਾਵਾਂ ਦੀਆਂ ਦੁਆਵਾਂ ਹੀ ਚੱਕੀ ਫਿਰਦੀਆਂ ਹੋਰ ਲੋਕ ਸਾਨੂੰ ਪੁੱਛ ਲੈਣ ਤੁਸੀਂ ਥੱਕਦੇ ਨਹੀਂ ਯਾਰ ਅਸੀਂ ਕਹੀ ਜਦੋਂ ਪਿਆਰ ਹੀ ਇੰਨਾ ਮਿਲਦਾ ਮੂਰੋਂ ਲੋਕਾਂ ਦਾ ਸ਼ਾਬਾਸ਼ੀ ਇੰਨੀ ਮਿਲਦੀ ਹੈ ਇਹ ਆਕਸੀਜਨ ਦਾ ਕੰਮ ਕਰਦੀ ਐ ਅਸੀਂ ਨਾ ਤੁਹਾਨੂੰ ਥਪਕਾਂ ਦੇਂਦੇ ਆ ਨਾ ਆਕੰਦ ਦੇਂਦੇ ਆ ਜਾਉਂਦੇ ਵਾਸਤੇ ਰੋ ਮੈਨੂੰ ਪਤਾ ਹੈ ਕਿ ਇਹ ਕੱਲਾ ਅੱਜ ਜਿਹਨੇ ਤੁਸੀਂ ਆਏ ਹੋ ਇਸ ਤੋਂ ਵੀ ਕਿਤੇ ਜ਼ਿਆਦਾ ਆਪਾਂ ਕਿਉਂਕਿ ਮੌਸਮ ਦਾ ਪਤਾ ਨਹੀਂ ਕਦੋਂ ਨੇਰੀ ਆ ਜਾਏ ਕਦੋਂ ਮੀਂਹ ਆ ਜਾਏ ਤਾਂ ਕਰਕੇ ਇਨਡੋਰ ਰੱਖਿਆ ਜੇ ਕਿਤੇ ਖੁੱਲੇ 'ਚ ਰੱਖਾਂਗੇ ਸਰਪੰਚ ਸਾਹਿਬ ਨੂੰ ਮੈਂ ਕਹੂੰਗਾ ਖੁੱਲੇ 'ਚ ਰੱਖਿਓ ਅਗਲਾ ਪ੍ਰੋਗਰਾਮ ਸਾਰੇ ਪਿੰਡਾਂ ਨੂੰ ਬੁਲਾ ਕੇ ਆਪਾਂ ਸਿੱਧਾ ਹੀ ਮਤੇ ਪਵਾ ਦਾਂਗੇ ਜਦੋਂ ਇੱਕ ਵਾਰੀ ਮਹਿਮ ਬਣ ਗਈ ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਇਹ ਲਾਹਮਤ ਆਪਣੇ ਮੱਥੇ ਤੋਂ ਲਾਉਣੀਆਂ ਲਾਉਣੀਆਂ ਹੈ ਕੋਈ ਮਾਈਦੇ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਉਹ ਸਾਨੂੰ ਦੁਬਾਰੇ ਨਸ਼ੇ 'ਚ ਪਾ ਸਕੇ ਜਾਂ ਪੰਜਾਬ ਨੂੰ ਕਿਸੇ ਹੋਰ ਕਲੰਕ ਦੇ ਵਿੱਚ ਧੱਕ ਸਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਬਹੁਤ ਮਿਹਰਬਾਨੀ ਹੈ ਚੌਂਦੇ ਵਸਦੇ ਰਹੋ ਔਰ ਇੱਕ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਦੋ ਜਕਾਰੇ ਲਾ ਦਿਓ ਬੋਲੇ ਸੋਨਿਆਲ ਇਨਕਲਾਬ ਇਨਕਲਾਬ ਲੋਗੋਂ ਕੋ ਅਕਸਰ ਕਹਤੇ ਸੁਣਾ ਹੈ जिंदा ਰਹੇ ਤੋ ਫਿਰ ਮਿਲेंगे लेकिन इस दिल ने कहा है मिलते रहे तो जिंदा रहेंगे जदों मर्ज़ी बुला लेओ इत्थी हां ते मैं ਹੁਣ ਬੇਨਤੀ ਕਰੂੰਗਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਉਹ ਆ ਕੇ ਆਪਣੇ ਦਿਲ ਦੇ ਵਿਚਾਰ ਵੀ ਸਾਂਝੇ ਕਰਨ ਪਿਛਲੇ ਦੋ ਦਿਨਾਂ ਤੋਂ ਅਸੀਂ ਚਾਰ ਪੰਜ ਪਿੰਡਾਂ ਚ ਗਏ ਆ ਸਰਪੰਚਾਂ ਨੂੰ ਵੀ ਮਿਲਿਆ ਨਸ਼ਾ ਪੀੜਤਾ ਨੂੰ ਵੀ ਮਿਲਿਆ ਉਹਦੇ ਬਾਰੇ ਵਿਚਾਰ ਆਪਣੇ ਅਰਵਿੰਦ ਕੇਜਰੀਵਾਲ ਸਾਹਿਬ ਪਲੀਜ਼ मंच पे मौजूद पंजाब के हरमन प्यारे मुख्यमंत्री भगवंत मान साहब हमारे कैबिनेट मिनिस्टर मुंडिया जी राज्यसभा एमपी संजीव अरोड़ा जी हमारे इसी हलके के एमएलए साहब सरपंच साहब सभी पंचायत मेंबर और यहाँ पे आज आए हुए सभी ऑफिसर्स मेरे प्यारे बहनों भाइयों माताओं बुजुर्गों बच्चों आप सब लोगों को मेरा नमस्कार सबको मेरा प्रणाम मान साहब ने सारी बातें रख दी आप लोगों के सामने पिछले दो दिन से हम लोग कई गांवों में गए हैं आज सुबह भी हम लोग एक गांव में गए थे वहां हम लोग कुछ नशा पीड़ितों की अपने अनुभव एक्सपीरियंस सुन रहे थे उसमें से एक लड़के ने जो खड़े होके बोला उसकी बातें सुन के सबकी आंखों में आंसू आ गए उस लड़के ने कहा जी मैं नशा करने लगा पहले शौक शौक में करने लगा और कब वो नशा मेरे लिए सजा बन गया पता ही नहीं चला बोले मेरी नशे की वजह से मेरे पिताजी की डेथ हो गई मौत हो गई जब मेरे पिताजी की मौत हुई मेरे को खबर मिली मैं अपने पिताजी के पास गया उनकी डेड बॉडी पे मैंने रोने की बजाय उनकी जेब में जितने पैसे थे सारे पैसे निकाल लिए मेरे पिताजी पांच किले जमीन छोड़ के गए थे मैंने पांचों किले जमीन बेच दी और नशे को नशा खरीद खरीदता रहा उससे वो बोले जिस जमीन का एक टाइम पे मैं मालिक होता था आज उसी जमीन पे मजदूरी करता हूं मैं वो बोले बहुत शानदार काम कर रहे हो मान साहब आम आदमी पार्टी बहुत अच्छा काम कर रही है सरकार बहुत अच्छा काम कर रही है कि उसके जैसे हजारों हजारों लाखों युवाओं को आज नशे से बाहर निकाल दिया आज आम आदमी पार्टी ये क्यों कर पा रही है अभी आपने बिल्कुल सही प्रश्न पूछा कुछ लोग मेरे को कहते हैं जी छोटे छोटे लोग पकड़े जा रहे हैं छोटे छोटे लोग पकड़े छोटे छोटे अगर पकड़े जाते आपका गांव आपका पिंड कभी भी नशा मुक्त नहीं हो सकता था आपका पिंड आपका गांव आज नशा मुक्त इसलिए हो रहा है क्योंकि पुलिस आपके साथ खड़ी है प्रशासन आपके साथ खड़ा है पूरी आम आदमी पार्टी की सरकार आपके साथ खड़ी है और जितने बड़े बड़े नशे के तस्कर थे स्मगलर थे उनको पकड़ पकड़ के आप आ जाओ स्टेज पे आ जाओ म... बहन जी स्टेज पे आ जाओ स्टेज पे इनको स्टेज पे ले आना इनकी समस्या सुन लेंगे आज आम आदमी पार्टी की सरकार अच्छा काम कर रही है इसीलिए हम गांव गांव में जा पा रहे हैं हमने माइक आप लोगों के बीच में दे दिया कोई बोलना चाहे बोले अगर हम आज अच्छा काम नहीं कर रहे होते यहां पे लोग आज हम लोगों को गालियां दे रहे होते आज लोग माइक पकड़ के आम आदमी पार्टी की और भगवंत मान साहब की तारीफ कर रहे हैं क्योंकि आम आदमी पार्टी अच्छा काम कर रही है हमारे में हिम्मत है कि हम माइक जनता के बीच में देके जनता को बोलने की आजादी दे रहे हैं जैसा मैंने बताया पिछले दो महीने में दस हजार नशे के तस्कर पकड़े गए हैं इन दस हजार में से सत्रह सौ छोटे हैं लेकिन तिरासी सौ स्मगलर बहुत बड़े बड़े स्मगलर पकड़े गए हैं अब अपने को आप लोगों का सबका सहयोग चाहिए जब तक जनता साथ नहीं जुड़ेगी अकेले सरकार नहीं कर सकती पंजाब में तीन करोड़ लोग रहते हैं नशा तस्कर कितने हैं दस हजार पंद्रह हजार बीस हजार तीस हजार अगर तीन करोड़ लोग ठान लें नशा तस्करों की हिम्मत नहीं है कि चौबीस घंटे के अंदर भी वो पंजाब उनको छोड़ के जाना पड़ेगा पंजाब चौबीस घंटे के अंदर तो अगर तीन करोड़ पंजाबी एक साथ इकट्ठे हो जाएं हम 24 घंटे के अंदर नशा खत्म कर सकते हैं पंजाब से आप लोगों का सहयोग लेने के लिए आए हैं कल से नशा मुक्ति यात्रा शुरू हुई है पूरे पंजाब के अंदर तेरह हजार पिंड हैं पंजाब में हर पिंड में ऐसी मीटिंग होगी हर पिंड में कुछ गांव में मैं जा रहा हूं कुछ गांव में मान साहब जा रहे हैं कई गांव में हमारे मंत्री जाएंगे कई गांव में एमएलए जाएंगे पूरे हर गांव के अंदर मीटिंग होगी अगले डेढ़ महीने तक हर वार्ड के अंदर मीटिंग होगी लोगों से जाके मिलेंगे <coughs> जो जो लोग अभी भी नशा कर रहे हैं उनको नशा मुक्ति केंद्र में उनका इलाज करवाएंगे पहले नशा मुक्ति केंद्रों की बहुत बुरी हालत थी पिछले एक महीने के अंदर हमने शानदार बना दिए एयर कंडीशन नशा मुक्ति केंद्र बनाए हैं सीसीटीवी कैमरे लगे हुए हैं टीवी लगे हुए हैं बहुत अच्छे नशा मुक्ति केंद्र बनाए हैं बिल्कुल फ्री हैं। जो जो आप लोगों की जानकार है दोस्त है रिश्तेदार है परिवार में है और अगर नशे से पीड़ित है उसको जरूर वहां पर इलाज करवाने के लिए लेके जाएं अब मान साहब आपको सौ खिलाएंगे कि हम सब लोगों को नशा नहीं करना अपने गांव में नशा नहीं बिकने देना अगर कोई नशा पीड़ित है हमको मिलकर उसका इलाज कराना है सब लोग यहां से सौ चुक के जाएंगे आज आपके बीच में आके बहुत अच्छा लगा मुझे भगवान आप लोगों को खूब खुश रखे खूब तरक्की दे बहुत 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 धन्यवाद श्री अरविंद केजरीवाल जी ਹੁਣ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਨੂੰ ਸੌਂਚ ਕਉਣਗੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਖੜੇ ਹੋ ਕੇ ਆਪਣੀ ਸੱਜੀ ਬਾਹ ਅੱਗੇ ਕਰ ਲਓ ਤੇ ਆਪਾਂ ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬੋਲਣਗੇ ਉਹਨਾਂ ਦੇ ਪਿੱਛੇ-ਪਿੱਛੇ ਆਪਾਂ ਉਵੇਂ ਬੋਲਣਾ ਹੈ ਜੀ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਚਾਰ ਪਿੰਡਾਂ ਦੇ ਨਾਮ ਮੈਂ ਲਵਾਂਗਾ ਤਾਂ ਨਾਮ ਮੇਰੇ ਪਿੱਛੇ-ਪਿੱਛੇ ਜੋ ਮੈਂ ਬੋਲਾਂਗਾ ਉਹਦੇ ਨਾਲ-ਨਾਲ ਬੋਲਦੇ ਰਹਿਣਾ ਅਸੀਂ ਪਿੰਡ ਸਜਾਦਾ ਅਸੀਂ ਨਾਰੰਗਵਾਲ ਕਿਲਾ रायपुर ਮਨਸੂਰਾ ਜੋਧਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸੌਂ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਕਣ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ 'ਚ ਵੜਨ ਨਹੀਂ ਦੇਵਾਂਗੇ ਸਾਡੇ ਪਿੰਡ 'ਚੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰੇ ਪਿੰਡ ਮਿਲ ਕੇ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਜੀ ਹੌਂਦੇ ਬਸ ਤੇ ਇਸੇ ਤਰ੍ਹਾਂ ਖੜੇ ਰਹੀਏ ਜੀ ਹੁਣ ਨੈਸ਼ਨਲ ਐਂਥਮ ਹੋਏਗਾ ਤੇ ਉਸ ਦੇ ਨਾਲ ਹੀ ਸਾਡਾ ਇਹ ਜੋ ਸਮਾਗਮ